ਸਤਿਗੁਰ ਮੇਰਾ, ਇੱਕ ਤੂੰ ਹੀ ਸਤਿਗੁਰ ਮੇਰਾ। ਰਹਿਮਤ ਤੇਰੀ, ਨਾਮ ਵੀ ਤੇਰਾ, ਸਵਾਸ ਵੀ ਤੇਰਾ, ਅਹਿਸਾਸ ਵੀ ਤੇਰਾ, ਜੋ ਕੁਝ ਹੈ ਸੋ ਤੇਰਾ, ਇੱਕ ਤੂੰ ਹੀ ਸਤਿਗੁਰ ਮੇਰਾ, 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 ਇੱਕ ਤੂੰ ਹੀ ਸਤਿਗੁਰ ਮੇਰਾ। ਤੇਰੀ ਬਾਣੀ ਵਿੱਚ ਰਸ ਮਿੱਠਾ, ਤੇਰੇ ਜਿਹਾ ਮੈਨੂੰ ਹੋਰ ਨਾ ਮਿੱਠਾ। ਤੇਰੀ ਬਾਣੀ ਵਿੱਚ ਰਸ ਮਿੱਠਾ, ਤੇਰੇ ਜਿਹਾ ਮੈਨੂੰ ਹੋਰ ਨਾ ਮਿੱਠਾ। ਤੇਰੀ ਬਾਣੀ ਵਿੱਚ ਰਸ ਮਿੱਠਾ, ਤੇਰੇ ਜਿਹਾ ਮੈਨੂੰ ਹੋਰ ਨਾ ਮਿੱਠਾ। ਇੱਕ ਇੱਕ ਸ਼ਬਦ ਤੇਰੇ ਨੇ ਕੀਤਾ, ਇੱਕ ਇੱਕ ਸ਼ਬਦ ਤੇਰੇ ਨੇ ਕੀਤਾ, ਮਨ ਮੇਰੇ ਵਿੱਚ ਤੇਰਾ, ਇੱਕ ਤੂੰ ਹੀ ਸਤਿਗੁਰ ਮੇਰਾ, ਇੱਕ ਤੂੰ ਹੀ ਸਤਿਗੁਰ ਮੇਰਾ।
ਬੜੇ ਹੀ ਸਤਿਕਾਰਯੋਗ ਜਗਦੀਸ਼ ਜਾਨਲਾ ਜੀ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜਗਦੀਸ਼ ਜਾਨਲਾ ਜੀ ਦੇ ਨਾਲ ਵੱਡੇ ਵੀਰ ਵਿਜੇ ਮੋਣਾ ਚੌਲ ਜੀ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਮੈਂ, ਔਰ ਮਾਸਟਰ ਮੱਖਣ ਬਖਰੌਲ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ ਇਸ ਤੋਂ ਬਾਅਦ ਲੈ ਕੇ ਆਂਦੇ ਖੜੀ ਜਾਣਗੇ ਤੇ ਨਾਲ ਦੀ ਨਾਲ ਆਪਾਂ ਇੱਕ ਫੋਟੋ ਵੀ ਕਰਾਂਗੇ। ਔਰ ਬੀਬਾ ਰਾਣੀ ਅਰਮਾਨ ਜੀ, ਉਹਨਾਂ ਨੂੰ ਵੀ ਬੇਨਤੀ ਕਰੂੰਗਾ। ਵੱਡੇ ਵੀਰ ਦਵਿੰਦਰ ਰੂਹੀ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਵੱਡੇ ਵੀਰ ਹਰਦੀਪ ਦੀਪਾ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਔਰ ਸਤਿਕਾਰਯੋਗ ਵੱਡੇ ਭਾਜੀ ਦੀਪ ਆਲਾ ਚੌਰੀਆ ਜੀ, ਉਹਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਆਪਣਾ ਸਿਰੋਪਾਉ ਲੈਣ। ਅਹ ਸੁਰੀਲੀ ਆਵਾਜ਼ ਦੇ ਮਾਲਕ ਮੇਰੇ ਵੀਰ ਲੱਕੀ ਹਿਆਲਾ ਜੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਰਾਜ ਮਨਰਾਜ ਬਾਰੋਵਾਲ ਵਾਲੇ, ਉਹਨਾਂ ਨੂੰ ਵੀ ਬੇਨਤੀ ਕਰਾਂਗਾ। ਅਮਨਦੀਪ ਜੀ ਸਿੱਧੂ ਠਵਾਣਾ ਜੀ, ਸੰਜੀਵ ਲੁਧਿਆਣਵੀ ਜੀ, ਦਵਿੰਦਰ ਬੀਸਲਾ ਜੀ ਔਰ ਗਗਨਦੀਪ ਦਾਦਰਾ ਜੀ, ਇਹਨਾਂ ਸਾਰਿਆਂ ਨੂੰ ਬੇਨਤੀਆਂ ਨੇ ਕਿ ਆਪੋ ਆਪਣੇ ਆ ਕੇ ਸਨਮਾਨ ਲੈਣ। ਜੋ ਬੋਲੇ ਸੋ ਨਿਰਭੈ। ਭਾਈ, ਜਿੰਨੀ ਵੀ ਸੰਗਤ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਹਾਜ਼ਰ, ਇੱਕ ਵਾਰ ਹਾਜ਼ਰੀਆਂ ਲਗਵਾਓ। ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਜੈ ਗੁਰੂਦੇਵ, ਜੈ ਗੁਰੂਦੇਵ। ਦੀਪ ਅਲਾਚੌਰੀ ਜੀ, ਸਾਡੇ ਸਤਿਕਾਰਯੋਗ ਭਾਜੀ ਦਵਿੰਦਰ ਰੂਹੀ ਜੀ, ਧੰਨਵਾਦ ਇਹ ਸਾਰੀ ਸੰਗਤ ਦਾ। ਆਜੋ ਭਾਜੀ, ਬਾਬਾ ਜੀ ਦਵਿੰਦਰ ਰੂਹੀ ਜੀ, ਧੰਨਵਾਦ ਤੁਹਾਡੀ ਸਾਰੀ ਸੰਗਤ ਦਾ। ਔਰ ਦਿਲੋਂ ਦੁਆਵਾਂ ਨੇ ਕਿ ਜਿੰਨੀ ਵੀ ਕਾਰਜਸ਼ੀਲ ਕਮੇਟੀ ਏ, ਉਹਨਾਂ ਘਰਾਂ ਪਰਿਵਾਰਾਂ ਦੇ ਉੱਪਰ ਸਤਿਗੁਰੂ ਮਹਾਰਾਜ ਮਿਹਰਾਂ ਕਰਨ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ ਔਰ ਮਹਾਰਾਜ ਜੀ ਦੀ ਮਹਿਕਦੀ ਟਹਿਕਦੀ ਫੁਲਵਾੜੀ ਦੇ ਜਿੰਨੇ ਅੰਸ਼ ਜਿੰਨੇ।
ਗੁਰੂ ਕੇ ਪਿਆਰਿਓ, ਪਾਤਸ਼ਾਹ ਕਿਰਪਾ ਕਰਨ, ਜਿੰਨਾ ਵੀ ਜਥਾ ਸੰਗਤ ਰੂਪ ਵਿੱਚ ਨਤਮਸਤਕ ਹੋਇਆ ਹੈ, ਪਾਤਸ਼ਾਹ ਕਿਰਪਾ ਕਰਨ। ਇਹ ਉਹ ਸ਼ਖਸੀਅਤਾਂ ਨੇ ਜਿਹੜੀਆਂ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਨਾਮ ਨੂੰ ਕੋਈ ਲਿਖ ਕੇ, ਕੋਈ ਗਾ ਕੇ ਇਤਿਹਾਸ ਨੂੰ ਸਿਰਜਣ ਦਾ ਯਤਨ ਕਰ ਰਿਹਾ ਹੈ। ਇਹ ਬਹੁਤ ਵੱਡੀ ਸੇਵਾ ਹੈ। ਸੋ ਸਾਰਿਆਂ ਦਾ ਧੰਨਵਾਦ। ਲੰਗਰ ਪ੍ਰਸ਼ਾਦੇ। ਲੱਕੀ ਹਿਆੜਾ ਜੀ ਸਰੋਪਾਉ ਪ੍ਰਾਪਤ ਕਰ ਲੈਣ। ਦਵਿੰਦਰ ਵਿਸਲਾ ਜੀ ਆਪਣਾ ਸਰੋਪਾਉ ਪ੍ਰਾਪਤ ਕਰ ਲੈਣ। ਮੈਂ ਦੂਸਰੀ ਲਿਸਟ ਬੋਲਾਂਗਾ, ਜਿਵੇਂ ਜਿਵੇਂ ਮੈਂ ਨਾਮ ਬੋਲਾਂਗਾ ਉਵੇਂ ਉਵੇਂ ਜੋ ਸੰਗਤ ਹੈ।
ਸਤਿਗੁਰਾਂ ਨੇ ਜਿਸ ਤਿੱਖੀ ਦੇ ਨਾਲ ਰਾਜੇ ਮਹਾਰਾਜਿਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ।
ਔਰ ਅੱਜ ਆਪਾਂ ਸਾਰੇ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਬਾਣੀ ਦਾ ਆਸਰਾ ਲੈ ਕੇ ਇਹਨਾਂ ਪਾਵਨ ਪਵਿੱਤਰ ਸਥਾਨਾਂ ਦੇ ਉੱਪਰ ਨਤਮਸਤਕ ਹੋ ਕੇ ਆਪਣੀ ਜ਼ਿੰਦਗੀ ਨੂੰ ਸਫਲਾ ਬਣਾ ਰਹੇ ਹਾਂ। ਔਰ ਵੱਡੀ ਮਾਣ ਵਾਲੀ ਗੱਲ ਹੈ ਕਿ ਇੱਥੋਂ ਦੀ ਪ੍ਰਬੰਧਕੀ ਢਾਂਚੇ ਦੇ ਕੋਲੋਂ, ਪ੍ਰਬੰਧਕੀ ਕਮੇਟੀ ਦੇ ਕੋਲੋਂ ਸੰਤ ਸੁਰਿੰਦਰ ਦਾਸ ਜੀ ਔਰ ਸੰਤ ਹੀਰਾ ਜੀ ਮਹਾਰਾਜ, ਉਹਨਾਂ ਦੀ ਰਹਿਨੁਮਾਈ ਦੇ ਹੇਠ ਬਹੁਤ ਹੀ ਚੇਅਰਮੈਨ ਬੀਬੀ ਕਮਲੇਸ਼ ਕੌਰ ਭੀੜਾ ਜੀ।
ਜੋ ਬੋਲੇ ਸੋ ਨਿਰਭੈ, Guru Ravidas ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, Guru Ravidas ਮਹਾਰਾਜ ਕੀ ਜੈ।
ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਨਗਰ ਖੇੜਿਆਂ ਦੇ ਵਿੱਚ ਸਤਿਗੁਰੂ ਮਹਾਰਾਜ ਬਰਕਤਾਂ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।